ਤੇਰਾਂ ਸਾਲ।
ਹਾਂਜੀ।
ਉਦੋਂ ਤੇਰਾਂ ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, ਦਸ ਦਸ ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ।
ਕੁੜੀਆਂ ਵੀ ਲਾਉਂਦੀਆਂ ਸੀ?
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ।
ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ? ਉਹ
ਨਹੀਂ, ਕੁੜੀ ਨਹੀਂ ਆਈ ਵੀਰੇ।
ਪਰ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਉਸ ਦਾ।
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ?
ਇਹ ਬਾਰਾਂ ਤੇਰਾਂ ਸਾਲ ਤੋਂ ਨਹੀਂ ਰਹਿੰਦਾ ਜੀ।
ਇਹ ਕਿੱਥੇ ਰਹਿੰਦਾ ਸੀਗਾ?
ਇਹ ਆਪਦੇ ਪਿੰਡ ਹੀ ਰਹਿੰਦਾ ਸੀ, ਕਿਤੇ ਵਗ ਗਿਆ, ਕਿਤੇ ਪਿੰਡ ਆ ਗਿਆ, ਕਿਤੇ ਪਿੰਡ ਗਿਆ।
ਤੇ ਤੁ- ਤੁਸੀਂ ਕਿੱਥੇ ਰਹਿੰਦੇ ਸੀ? ਏਰੀਆ
ਮੈਂ ਵਿਆਹੀ ਵੀ ਹਾਂ ਜੀ, ਆਪਦੇ ਸਹੁਰੀ ਰਹਿੰਦੀ ਸੀ।
ਨਾਲੇ ਤੁਸੀਂ ਕਹਿੰਦੇ ਵੀ ਤੁਹਾਡੀ ਰੀਮੈਰਿਜ ਹੋਈ ਨਹੀਂ?
ਹੋਈ ਵੀ ਹੈ ਜੀ।
ਅੱਛਾ, ਦੁਬਾਰਾ ਮੈਰਿਜ ਤੁਸੀਂ ਕਰਵਾ ਲਈ?
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਹੁਣ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ?
ਆਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ। ਇਹਨੇ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ। ਮੈਂ ਮਾਂ
ਕਾਰਨ ਕੀ ਸਮਝਦੇ ਹੋ ਇਸ ਚੀਜ਼ ਦਾ, ਇਸ ਤਰੀਕੇ ਨਾਲ ਬਿਆਨ ਦਾ?
ਇਹ ਬਿਆਨ ਆਏ ਸੀ ਜੀ, ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ, ਇਹ ਆਪ ਬਲੈਕ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ, ਮੈਂ ਬਾਗੀ ਸੀ ਜੀ ਛੱਡ ਕੇ। ਤੇ ਮੁੜ ਕੇ ਮੁੰਡਾ, ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ। ਮੁੰਡਾ ਜਿੱਦਾਂ ਦਿੱਲੀ ਗਿਆ, ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮੈਂ ਤਾਂ ਮੈਂ ਜਾਣਾ ਹੈ। ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ, ਉਹ ਨਹੀਂ ਰੁਕਿਆ।
ਤੁਹਾਡੇ ਨਾਲ ਰਹਿੰਦਾ ਸੀਗਾ ਜੀ?
ਨਹੀਂ ਜੀ, ਨਾਲ ਨਹੀਂ ਸੀ, ਪਾਸੇ ਰਹਿੰਦਾ ਸੀ।
ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹਿ ਰਹੇ ਹੋਗੇ?
ਬਾਰਾਂ ਤੇਰਾਂ ਸਾਲ ਤੋਂ ਅਲੱਗ ਰਹਿ ਰਹੇ ਹਾਂ ਜੀ।
ਤੇ ਅੱਜ ਤੁਸੀਂ ਕਿਵੇਂ ਆਏ ਹੋਗੇ ਉਰੇ, ਕੀ ਕਰਨ ਵਾਸਤੇ ਆਏ ਹੋ?
ਅੱਜ ਸਾਨੂੰ ਜਦੋਂ ਅਸੀਂ ਐ ਸੁਣਿਆ, ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ, ਜਿਉਂਦੀ ਹੈ।
ਨਹੀਂ, ਪਰਸੋਂ ਦੇ ਪਰਸੋਂ ਦੀ ਗੱਲ ਚੱਲ ਰਹੀ ਹੈ, ਅੱਜ ਹੀ ਕਿਉਂ ਨਿਕਲ ਕੇ ਆਏ ਹੋ ਤੁਸੀਂ?
ਅੱਜ ਆਏ ਨਿਕਲਿਆ ਜੀ, ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ, ਪੱਤਰਕਾਰ ਦਾ ਨਾਂ ਭੁੱਲ ਗਈ ਜੀ, ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਈ ਜਾਨੀ, ਉਹਨੇ ਮੇਰਾ ਫੋਨ ਨਹੀਂ ਚੱਕ
ਤੁਹਾਨੂੰ ਫੋਨ ਤੁਹਾਨੂੰ
ਕਿਸਨੇ ਤੁਹਾਨੂੰ ਉਰੇ
ਪਤਾ ਲੱਗ ਗਿਆ ਹੋਣਾ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ, ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ?
ਪਹਿਲੇ ਦਿਨ ਹੀ ਲੱਗੇ ਤੁਹਾਨੂੰ ਤਾਂ ਪਤਾ।
ਪਹਿਲਾਂ ਜੀ ਇਹ ਪ੍ਰੈਸ਼ਰ ਤੇ ਸੀ।
ਪ੍ਰੈਸ਼ਰ 'ਚ ਸੀ ਮੈਂ।
ਕਿਹਦਾ ਪ੍ਰੈਸ਼ਰ ਸੀ ਜੀ?
ਪਾਲਣ ਪੋਸ਼ਣ ਕੀਤਾ ਜੀ ਮੁੰਡੇ ਦਾ?
ਇਹਦੇ ਸਹੁਰਿਆਂ ਦਾ ਸੀ।
ਹੈਂ ਜੀ।
ਕਿਹਦੇ
ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ?
ਇਹਨਾਂ ਦਾ ਮੈਂ ਅੱਠ ਨੌਂ ਸਾਲ ਪਹਿਲਾਂ ਨੌਂ ਮਹੀਨੇ ਦਾ ਮੈਂ ਢਿੱਡ 'ਚ ਹੀ ਰੱਖੇ ਵੀਰੇ ਇਹ। ਉਸ ਤੋਂ ਬਾਅਦ ਫਿਰ ਇਹ ਸਕੂਲ ਵੀ ਲੱਗਿਆ, ਪੱਖੋਂ ਪੜਨ ਲੱਗਿਆ।
ਤੇ ਹੁਣ ਇਸ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ ਸੀਗਾ?
ਇਹਦੇ ਜਿਹੜਾ ਪਾਲਣ ਪੋਸ਼ਣ ਕਰਦੇ ਸੀ ਦਾਦਾ ਤੇ ਦਾਦੀ ਸੀ, ਉਹ ਮਰ ਗਏ ਸੀ, ਮਰ ਚੁੱਕੇ ਸੀ।
ਇਹ ਵੀ ਚਰਚਾ ਸੀ, ਕਹਿੰਦੇ ਉਹਨਾਂ ਦੇ ਅ, ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ।
ਨਹੀਂ ਜੀ, ਨਹੀਂ ਕਰਾਇਆ, ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ।
ਤੇ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ?
ਇੰਨੀ ਦੇਰ ਜੀ।
ਪਹਿਲਾਂ ਚਾਰ ਸਾਲ ਸਾਡੇ ਕੋਲੇ ਰਹੇ, ਉਸ ਤੋਂ ਬਾਅਦ ਅਸੀਂ ਇਹਦਾ ਅਹ,
ਉਧਰ ਲੋਕੋ
ਅੱਗੇ ਕਰ ਲਿਓ।
ਨਹੀਂ, ਉਹਨਾਂ ਨੂੰ ਪੁੱਛਣ ਦਿਓ ਜਰਾ।
ਹਾਂਜੀ ਹਾਂਜੀ।
ਵਿਆਹ ਫਿਰ ਦੂਜਾ ਕਰਾ ਲਿਆ ਜੀ?
ਹਾਂ ਜੀ, ਮੇਰਾ ਵਿਆਹ ਦੂਜਾ ਕਰ।
ਇਹਨਾਂ ਨੇ ਸਾਡੇ ਨਾਲ
ਉੱਥੋਂ ਵੀ ਹੈਗੇ ਤੁਹਾਨੂੰ ਬੱਚੇ?
ਹਾਂਜੀ, ਹੈਗੇ ਆ ਜੀ।
ਤੁਹਾਡੇ
ਬੱਚੇ ਨੇ ਜੀ ਤੁਹਾਨੂੰ?
ਦੋ ਗੁੜੀਆ ਜੀ।
ਮਤਲਬ ਦੋ ਗੁੱਡੀਆਂ ਜਿਹੜੀਆਂ ਨੇ, ਇਹ- ਇੱਕ ਮੈਰਿਡ ਵੀ ਹੈ ਲੜਕੀ?
ਜਿਹੜੀ-
ਨਹੀਂ ਜੀ, ਮੇਰੀਆਂ ਦੋਨੇ ਇੱਥੇ ਆ, ਜਿਹੜੀਆਂ ਦੋਨੇ ਉਹ ਇੱਕ ਵਿਆਹੀ ਹੋਈ ਹੈ ਜੀ, ਇੱਕ ਕੁਮਾਰੀ ਹੈ ਜੀ।
ਜਿਹੜੀਆਂ ਭੈਣਾਂ ਦੱਸੀਆਂ ਜਾ ਰਹੀਆਂ ਨੇ
ਸ਼ੁਭਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ?
ਇਹ ਬਾਰਾਂ ਤੇਰਾਂ ਸਾਲ ਤੋਂ ਨਹੀਂ ਰਹਿੰਦਾ ਜੀ।
ਇਹ ਕਿੱਥੇ ਰਹਿੰਦਾ ਸੀਗਾ?
ਇਹ ਆਪਦੇ ਪਿੰਡ ਹੀ ਰਹਿੰਦਾ ਸੀ, ਕਿਤੇ ਵਗ ਗਿਆ, ਕਿਤੇ ਪਿੰਡ ਆ ਗਿਆ, ਕਿਤੇ ਪਿੰਡ ਗਿਆ।
ਤੇ ਤੁ- ਤੁਸੀਂ ਕਿੱਥੇ ਰਹਿੰਦੇ ਸੀ? ਏਰੀਆ
ਮੈਂ ਵਿਆਹੀ ਵੀ ਹਾਂ ਜੀ, ਆਪਦੇ ਸਹੁਰੀ ਰਹਿੰਦੀ ਸੀ।
ਤੁਸੀਂ ਹੁਣ ਮਾਂ
ਨਾਲੇ ਤੁਸੀਂ ਕਹਿੰਦੇ ਵੀ ਤੁਹਾਡੀ ਰੀਮੈਰਿਜ ਹੋਈ ਨਹੀਂ?
ਪਰਸੋਂ ਜਦੋਂ ਹੋਈ ਵੀ ਹੈ ਜੀ।
ਅੱਛਾ, ਦੁਬਾਰਾ ਮੈਰਿਜ ਤੁਸੀਂ ਕਰਵਾ ਲਈ?
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਹੁਣ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ?
ਮੈਂ ਮਾਂ ਨਾਲ ਐਂ ਚਾਹੁੰਦੀ ਆ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ, ਮੈਂ ਸੱਚਮੁੱਚ ਸਾਹਮਣੇ ਖੜੀ ਹਾਂ ਜੀ।
ਨਹੀਂ, ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਜਾਂ ਤੁਹਾਨੂੰ ਆਪਦੇ ਮੁੰਡੇ ਦੀ?
ਜਾਂ ਮੁੰਡੇ ਦੀ ਮੌਤ ਦਾ ਦੁੱਖ?
ਮੁੰਡੇ ਦਾ ਵੀ ਹੋਇਆ ਜੀ, ਮੁੰਡੇ ਦੀ ਮਿੱਟੀ ਪਲੀਤ ਕਰਦੇ ਆ ਵਿਚਾਰੇ ਦੀ, ਉਹਦਾ ਸੰਸਕਾਰ ਹੋ ਜੇ, ਕੀ ਫਾਇਦਾ ਐਵੇਂ ਉਹਨੂੰ ਰੋਲੇ ਦਾ।
ਨਹੀਂ, ਰੋਲ ਤਾਂ
ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ ਕੋਰ ਕਾਈ ਵਾ।
ਉਹ ਕਹਿੰਦੇ ਉਹ ਕਹਿੰਦੇ ਨੇ
ਬਸ ਤੁ-
ਉਸਦਾ
ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ, ਅਸੀਂ ਨਾ ਸੰਸਕਾਰ ਹੋਣ ਦੀ ਨਾ ਪੋਸਟਮਾਰਟਮ ਹੋਣ ਦੀ।
ਨਹੀਂ ਜੀ, ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ।
ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ, ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ, ਹੁਣ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤੇ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ।
ਲਾਈਟ ਲਾ ਦਿਓ ਕੋਈ।
ਹਾਂਜੀ, ਹੋਈ ਸੀ।
ਤੁਸੀਂ ਤਾਂ ਛੱਡ ਕੇ ਚਲੇ ਗਏ ਉਹਨੂੰ।
ਤੇ ਫਿਰ ਉਹੀ
ਨਹੀਂ ਜੀ, ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ, ਮੇਰੇ ਨਾਲ ਫੋਨ ਤੇ ਹੈਗਾ ਸੀ ਜੀ, ਫੋਨ ਰੋਜ਼ ਲਾਉਂਦਾ ਸੀ ਮੈਨੂੰ।
ਨਹੀਂ, ਤੁਸੀਂ
ਜਦੋਂ ਇਹਨੂੰ ਘਰੇ ਨਹੀਂ ਵੜਨ ਦੇ ਰਹੇ
ਨਹੀਂ
ਮੇਰੇ ਨਾਲ
ਤੁਸੀਂ
ਸੀ ਜੀ, ਅਸੀਂ ਵਿਆਹਤੀ।
ਵੀ।
ਤੁਸੀਂ ਤੁਸੀਂ ਹੁਣ ਐਜ਼ ਏ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਤ ਹੋ ਰਹੀ ਹੈ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ?
ਨਹੀਂ ਜੀ, ਮੈਂ ਤਾਂ ਉਹਦੀ ਮਾਤਾ ਆ ਉਹਨੂੰ ਦੇਖਣ
ਨਹੀਂ,
ਮੈਂ ਉਹੀ ਗੱਲ ਕਹਿ ਰਿਹਾ
ਆਈ।
ਤੁਸੀਂ ਕਿਵੇਂ ਕੀ ਸੋਚਦੇ ਹੋ, ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆ ਹੈਗਾ, ਗੋਲੀ ਲੱਗੀ ਹੈਗੀ ਉਹਦੇ ਤੇ, ਉਦੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀਤ ਸਮਝਦੇ ਹੋਗੇ?
ਤੁਹਾਡੇ ਹੁਣ
ਜੇ ਜਥੇਬੰਦੀਆਂ ਉਹਦੇ ਹੱਕ 'ਚ ਖੜੀਆਂ ਨੇਗੀਆਂ, ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ, ਤੁਸੀਂ ਉਹਨੂੰ ਮਿੱਟੀ ਪਲੀਤ ਸਮਝ ਰਹੇ ਹੋਗੇ?
ਜਿਹੜੀ ਉਹਦੀ ਲਾਸ਼ ਪਈ ਹੈ,
ਨਹੀਂ, ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜੇ ਟਾਈਮ ਨਾਲ, ਕਾਹਤੇ ਰੋਲਿਆ
ਨਹੀਂ,
ਅੱਛਾ ਅੱਛਾ
ਜਾਂਦਾ।
ਸੰਸਕਾਰ ਪਿੱਛੇ
ਤੁਹਾਡੇ ਤੱਕ ਅ, ਸਰਕਾਰ ਨੇ ਕਦੋਂ ਪਹੁੰਚ ਕੀਤੀ?
ਜੀ ਮੈਂ ਮੋਬਾਈਲ ਤੇ ਵੇਖਿਆ ਸੀ।
ਨਹੀਂ, ਹੁਣ ਤੁਹਾਨੂੰ ਕਿਸੇ ਨੇ ਮਦਦ ਲਈ ਕੋਈ
ਨਹੀਂ, ਹੁਣ ਤੁਹਾਨੂੰ ਕਿਸ ਨੇ ਬੁਲਾਇਆ ਉਰੇ?
ਨਹੀਂ ਜੀ, ਕਿਸੇ ਨੇ ਨਹੀਂ ਬੁਲਾਇਆ,
ਅਸੀਂ ਤਾਂ ਆਪ
ਤੁਸੀਂ
ਅਸੀਂ
ਹੀ ਆਏ ਹਾਂ।
ਤੁਸੀਂ ਕਿਹਦੇ, ਮਾਤਾ ਜੀ ਕਿਹਦੇ ਨਾਲ ਆਏ ਹੋ ਤੁਸੀਂ ਇੱਥੇ?
ਆਪ ਦੀ ਆਪ ਆਏ ਹਾਂ ਜੀ।
ਅਸੀਂ ਮ, ਗੱਡੀ ਤੇ ਆਏ ਹਾਂ ਜੀ ਕਿਰਾਏ ਤੇ।
ਕਿਹਦੇ ਨਾਲ ਆਏ ਜੀ?
ਕਿਹੜੀ ਜਗ੍ਹਾ ਤੇ ਰਹਿੰਦੇ ਹੋ ਜੀ?
ਅਸੀਂ ਮਹਾਰਾਜ ਹਿੰਮਤਪੁਰੇ ਕੋਲ
ਅਸੀਂ ਮਹਾਰਾਜ ਕੋਠੇ ਹਿੰਮਤਪੁਰ।
ਨਹੀਂ ਨਹੀਂ, ਜੇ- ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ, ਦੋ ਭੈਣਾਂ ਰਹਿ ਰਹੀਆਂ ਨੇ ਨਾਲ, ਠੀਕ ਹੈ।
ਪੱਤੀ ਪਾ।
ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ, ਡਰਾਈਵਿੰਗ ਕਰਦੇ ਨੇ, ਉਹ ਰਹਿੰਦੇ ਨੇ, ਮਤਲਬ ਉਹ ਅਲੱਗ ਰਹਿ ਰਹੇ ਨੇ, ਫਿਰ ਤੁਸੀਂ ਅਲੱਗ ਰਹਿ ਰਹੇ ਹੋ।
ਹਾਂਜੀ, ਮੈਂ ਤਾਂ ਫਿਰ ਲੱਗ ਰਹਿਣਾ ਹੈ ਜੀ ਹੁਣ।
ਭੈਣਾਂ ਨਾਲ ਹੀ ਰਹਿੰਦੀਆਂ ਨੇ? ਭੈਣਾਂ
ਕੋਈ ਪਿਓ ਪਿਓ
ਭੈਣ ਇੱਕ ਵਿਆਹੀ ਹੈ ਜੀ।
ਉਹਦੇ ਨਾਲ ਹੀ ਰਹਿੰਦੀ?
ਡਰਾਈਵਰੀ ਨਹੀਂ ਕਰਦਾ ਸੀ, ਪਿਓ ਨਸ਼ੇ ਕਰਦਾ ਸੀ, ਅਸੀਂ
ਨਹੀਂ, ਦੋ ਭੈਣ ਭਰਾ ਇੱਕ ਮਾਰੇ ਸੀ ਜੀ, ਛੋਟੀ ਭੈਣ ਆ।
ਉਹ ਤੁਹਾਡੇ ਕੋਲ ਪਾਲਣ ਪੋਸ਼ਣ ਹੋਇਆ ਉਹਦਾ?
ਤਾਂ ਕਰਕੇ ਛੱਡਿਆ ਸੀ।
ਨਹੀਂ ਜੀ, ਸਾਡੇ ਕੋਲ।
ਤੁਹਾਡੇ
ਇੱਧਰ ਦੇਖ ਕੇ ਜੀ, ਇੱਧਰ ਇੱਧਰ
ਮਾਂ ਤੁਸੀਂ
ਤਿੰਨੋਂ ਬੱਚਿਆਂ ਦਾ ਪਾਲਣ ਪੋਸ਼ਣ
ਇੱਧਰ
ਇੱਧਰ ਦੇਖ ਕੇ ਗੱਲ ਕਰੋ,
ਹਾਂਜੀ।
ਇੱਧਰ ਇੱਧਰ।
ਇੱਧਰ ਦੇਖ ਕੇ ਗੱਲ ਕਰੋ ਜੀ।
ਇੱਧਰ ਦੇਖੋ ਤੁਸੀਂ ਸਾਹਮਣੇ।
ਨਹੀਂ, ਅਹ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ ਸੀ?
ਨਹੀਂ ਜੀ।
ਉਹ ਇਹਦੇ ਨਾਲ ਹੀ ਰਹਿੰਦੀ ਸ਼ੁਭਕਰਨ?
ਹਾਂਜੀ ਹਾਂਜੀ।
ਮਤਲਬ ਇਕੱਠੇ ਭੈਣ ਭਾਈ ਅਲੱਗ ਰਹਿੰਦੇ
ਉਹ ਦਾਦੀ ਮਰ ਗਈ ਜਿਹੜੀ, ਉਹਦੇ ਨਾਲ ਰਹਿ।
ਆਹ ਜਿਹੜੀ ਦਾਦੀ
ਸੀ ਤੁਹਾਡੇ ਤੋਂ?
ਤੇਰਾਂ
ਮਰ ਗਈ ਉਹਦੇ ਨਾਲ ਸੀ ਜੀ।
ਮਤਲਬ ਤੁਸੀਂ ਹੁਣ
ਤੇਰਾਂ ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ, ਤੁਸੀਂ ਕਿਹਾ ਵੀ ਤੇਰਾਂ ਸਾਲ ਤੋਂ ਅਲੱਗ ਹੋ ਗਿਆ ਮੁੰਡਾ, ਤੁਸੀਂ ਤੇਰਾਂ ਸਾਲ, ਉਦੋਂ ਤੇਰਾਂ ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ ਹਾਂਜੀ ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, ਦਸ ਦਸ ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ ਆਉਂਦਾ ਜੀ।
ਹੂੰ ਕੁੜੀਆਂ ਵੀ ਲਾਉਂਦੀਆਂ ਸੀਗੀਆਂ?
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ।
ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ?
ਨਹੀਂ ਨਹੀਂ, ਕੁੜੀ ਨਹੀਂ ਆਈ ਵੀਰੇ, ਐਵੇਂ
ਉਹ
ਤੇ ਪਰ ਪਿੰਡ
ਮੈਂ
ਤੁਸੀਂ ਉਹਨਾਂ ਨਾਲ ਸੰਪਰਕ,
ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਉਸ ਦਾ।
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ, ਵੱਡੀ ਆਉਂਦੀ ਰਹੀ ਹੈ?
ਛੋਟੀ ਨੇ ਆਪਾਂ ਐਵੇਂ ਗੱਪ ਨਹੀਂ ਮਾਰਦੇ, ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ, ਛੋਟੀ ਉਹਨਾਂ ਦੇ ਪ੍ਰਾਈਸ ਚ ਹੈ ਜੀ, ਵੱਡੀ ਆਪਦੇ ਸਹੁਰੀ ਹੈ।
ਅੱਛਾ ਅੱਛਾ ਜਿਹੜੀ ਇੱਕ ਉਹਦੀ ਭੂਆ ਹੈ, ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਹੈ, ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਹੈ?
ਹਾਂਜੀ। ਨਹੀਂ ਜੀ, ਨਹੀਂ।
ਕੋਈ ਨਹੀਂ ਰਹਿੰਦਾ।
ਬਸ ਠੀਕ ਹੈ, ਹੁਣ ਕੀ ਮੰਗ ਹੈ ਸਰਕਾਰ ਤੋਂ?
ਹੁਣ ਤੁਸੀਂ ਕੀ ਕੀ ਜੇ ਲਾਸਟ ਦੱਸ ਦਿਓ ਜਿਹੜੇ ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਚਾਹੁੰਦੇ ਕੀ ਚਾਹੁੰਦੇ ਹੋ?
ਹੁਣ
ਅਸੀਂ ਮੂੰਹ
ਲੋਕ ਉੱਪਰ।
ਅਸੀਂ ਮੂੰਹ ਵੇਖਣ ਆਏ ਸੀ ਜੀ ਮੁੰਡੇ ਦਾ।
ਵੇਖਣ ਆਏ ਆ ਮੁੰਡੇ ਦਾ। ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸੰਸਕਾਰ ਹੋ।
ਕੀ ਤੁਸੀਂ
ਉਧਰ ਲਾ ਲਓ ਮਾਈਕ।
ਪਰ ਪਰ ਕਿਸਾਨ
ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਦਾ ਸਮਰਥਨ ਕਰਦੇ ਹੋਗੇ?
ਨਾ, ਅਸੀਂ ਕੋਈ ਮੰਗ ਨਹੀਂ ਕਰਦੇ।
ਨਹੀਂ ਜੀ, ਆਪਾਂ ਕੋਈ ਜਥੇਬੰਦੀ ਨਾਲ ਹੈ ਨਹੀਂ ਜੀ, ਨਹੀਂ, ਅਸੀਂ
ਕਿਸੇ ਜਥੇਬੰਦੀ ਨਾਲ ਨਹੀਂ?
ਪੈਸੇ ਨਾ ਸਾਡੇ
ਕਿਸੇ ਨਾਲ ਨਹੀਂ।
ਕੀ ਤੁਹਾਨੂੰ ਲੱਗਦਾ ਹੈਗਾ ਤੁਹਾਡੇ ਬੇਟੇ ਨੇ ਗਲਤੀ ਕਰੀ ਹੈਗੀ ਉੱਥੇ ਜਾ ਕੇ?
ਬਰਾਬਰ ਤੋਲਣ, ਨਾ ਸਾਡਾ ਮੁੰਡਾ ਮੁੜੇ।
ਨਹੀਂ ਜੀ, ਕੋਈ ਗਲਤੀ ਨਹੀਂ।
ਨਹੀਂ, ਤੁਹਾਨੂੰ ਲੱਗਦਾ ਹੈਗਾ ਜਦੋਂ ਤੁਸੀਂ ਜਥੇਬੰਦੀਆਂ ਦੇ ਨਾਲ?
ਨਹੀਂ ਜੀ, ਮੈਂ ਤਾਂ ਕਹਿੰਦੀ ਆ ਵੀ ਜਾਂਦਾ ਹੀ ਨਾ, ਹੋਰ ਮਾਵਾਂ ਦੇ ਪੁੱਤ ਵੀ ਮੁੜੇ ਆਉਣ ਜਿਹੜੇ ਗਏ ਆ।
ਹਾਂ।
ਮੇਰਾ ਤਾਂ ਵਿਚਾਰਾ ਜਾਨ ਕਮਾਵਾ ਬੈਠਾ।
ਅੱਛਾ ਅੱਛਾ ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ?
ਦੋ ਜੀ।
ਦੋ
ਹਾਂਜੀ,
ਤੇ ਤੁਹਾਡੇ ਉਹ ਹਸਬੰਡ
ਲੜਕੇ ਲੜਕੀਆਂ?
ਦੋ ਕੁੜੀਆਂ।
ਕੁੜੀਆਂ ਜੀ।
ਦੋ ਕੁੜੀਆਂ। ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ?
ਨਹੀਂ।
ਨਹੀਂ ਜੀ, ਉਹ ਤਾਂ ਅਗਲੇ ਕਿਉਂ ਆਉਂਦੇ ਨੇਗੇ?
ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ?
ਜਦੋਂ ਗੱਲ ਕੀਤੀ?
ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ, ਇਹਨਾਂ ਦੇ ਬੱਚਿਆਂ ਨੇ।